ਤੇ ਆਪਣੇ ਮੁੰਡੇ ਦੇ ਤੇ ਚਿੱਟਾ ਵੇਚ ਵੇਚ ਕੇ ਸਾਰਾ ਪਿੰਡ ਕਰਤਾ ਖਰਾਬ।
ਓਏ।
ਤੇ ਮੇਰੀ ਸੁਣ ਲੈ ਗੱਲ ਧਿਆਨ ਨਾਲ, ਤੇਰੇ ਤੇ ਉਹ ਸਖਤ ਕਾਰਵਾਈ ਕਰਾਂਗਾ, ਤੇਰੀਆਂ ਪੁਸ਼ਤਾਂ ਯਾਦ ਕਰਨਗੀਆਂ ਪਿੰਡ ਦੇ ਵਿੱਚ ਜਿਹੜੀ ਦਹਿਸ਼ਤ ਪਾਈ ਹੈ। ਜੇ ਤੂੰ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾਂ ਪਿੰਡ ਦੇ ਵਿੱਚ ਕਿਸੇ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ, ਤੇਰੇ ਨਾਲ ਉਹ ਹਸ਼ਰ ਕੀਤਾ ਜਾਏਗਾ ਕਾਨੂੰਨੀ ਤੌਰ ਤੇ ਕਿ ਤੇਰੀ ਆਉਣ ਵਾਲੀਆਂ ਪੁਸ਼ਤਾਂ ਯਾਦ ਕਰਨਗੀਆਂ ਵੀ ਤੂੰ ਕਿਸੇ ਪਿੰਡ ਦੇ ਵਿੱਚ ਸਰਪੰਚ ਹੁੰਦਾ ਸੀਗਾ। ਤੇ ਮੈਂ ਉਹ ਇਸ ਪਿੰਡ ਦੇ ਵਿਅਕਤੀ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਪਿੰਡ ਦਾ ਸਰਪੰਚ ਚੁਣਿਆ ਇੱਕ ਸ਼ਰਾਬੀ ਤੇ ਕਬਾਬੀ, ਜਿਹਦੇ ਖਿਲਾਫ 18-18 ਪਰਚੇ ਦਰਜ ਨੇ। ਸੋ ਕਹਿਣ ਤੋਂ ਭਾਵ ਇਹ ਹੈ ਵੀ ਭੁਲੇਖੇ 'ਚ ਨਾ ਕਿਤੇ ਰਹਿ ਜੀਂ ਵੀ ਤੂੰ ਪਿੰਡਾਂ ਦੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਵੋਟਾਂ ਪਵਾ ਲਏਗਾ ਤੇ ਤੈਨੂੰ ਬਖਸ਼ ਦਿੱਤਾ ਜਾਏਗਾ। ਬਿਲਕੁਲ ਨਹੀਂ ਹੋਏਗਾ ਇਦਾਂ। ਇਹ ਆਪਣੇ ਦਿਲ ਚੋਂ ਭੁਲੇਖਾ ਕੱਢ ਦੇ। ਤੇਰਾ ਮੈਂ ਦਿਆਂਗਾ ਜ਼ਮਾਨੇ 'ਚ ਜਲੂਸ ਕੱਢ। ਇਹ ਨੋਟ ਕਰ ਲੈ ਧਿਆਨ ਨਾਲ ਮੇਰੀ ਗੱਲ, ਠੀਕ ਹੈ? ਤੇਰੇ ਮੁੰਡੇ ਦੇ ਖਿਲਾਫ ਗੁਰਦਾਸਪੁਰ 'ਚ ਵੀ ਪਰਚਾ ਦਰਜ ਹੋ ਗਿਆ ਚਿੱਟੇ ਦਾ, ਤੇ ਸਾਰਾ ਪਿੰਡ ਤੂੰ ਚਿੱਟਾ ਵੇਚ ਵੇਚ ਕਰ ਦਿੱਤਾ ਖਰਾਬ। ਤੇ ਤੇਰਾ ਵੀ ਜਿਹੜਾ ਤੂੰ ਇੱਥੇ ਬਣਾ ਰਿਹਾ ਨਾ ਮਹਿਲ ਮਨਾਰੇ, ਤੇ ਜਿਹੜਾ ਲੋਕਾਂ ਨੂੰ ਡਰਾ ਧਮਕਾ ਕੇ ਤੂੰ ਆਪਣੇ ਨਾਂ ਦੀ ਜਗ੍ਹਾ ਪੈਦਾ ਕਰ ਰਿਹਾ, ਤੇ ਤੇਰੀਆਂ ਜਗ੍ਹਾ ਜੁਗਾ ਰਹਿ ਜਾਣੀ ਇੱਥੇ, ਤੇ ਤੈਨੂੰ ਬਣਾਵਾਂਗਾ ਮੈਂ ਬੰਦੇ ਦਾ ਪੁੱਤ। ਇਹ ਨੋਟ ਕਰ ਲੈ ਮੇਰੀ ਧਿਆਨ ਨਾਲ ਗੱਲ। ਤੇ ਭੁਲੇਖੇ 'ਚ ਨਾ ਰਾਜ ਆਪਣੇ ਆਪ ਤੇ ਸ਼ਰਾਬ ਦੇ ਤੇ ਆਪਣੇ ਮੁੰਡੇ ਦੇ ਤੇ ਚਿੱਟਾ ਵੇਚ ਵੇਚ ਕੇ ਸਾਰਾ ਪਿੰਡ ਕਰਤਾ ਖਰਾਬ।
ਓਏ।
ਤੇ ਮੇਰੀ ਸੁਣ ਲੈ ਗੱਲ ਧਿਆਨ ਨਾਲ, ਤੇਰੇ ਤੇ ਉਹ ਸਖਤ ਕਾਰਵਾਈ ਕਰਾਂਗਾ, ਤੇਰੀਆਂ ਪੁਸ਼ਤਾਂ ਯਾਦ ਕਰਨਗੀਆਂ ਪਿੰਡ ਦੇ ਵਿੱਚ ਜਿਹੜੀ ਦਹਿਸ਼ਤ ਪਾਈ ਹੈ। ਜੇ ਤੂੰ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾਂ ਪਿੰਡ ਦੇ ਵਿੱਚ ਕਿਸੇ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ, ਤੇਰੇ ਨਾਲ ਉਹ ਹਸ਼ਰ ਕੀਤਾ ਜਾਏਗਾ ਕਾਨੂੰਨੀ ਤੌਰ ਤੇ ਕਿ ਤੇਰੀ ਆਉਣ ਵਾਲੀਆਂ ਪੁਸ਼ਤਾਂ ਯਾਦ ਕਰਨਗੀਆਂ ਵੀ ਤੂੰ ਕਿਸੇ ਪਿੰਡ ਦੇ ਵਿੱਚ ਸਰਪੰਚ ਹੁੰਦਾ ਸੀਗਾ। ਤੇ ਮੈਂ ਉਹ ਇਸ ਪਿੰਡ ਦੇ ਵਿਅਕਤੀ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਪਿੰਡ ਦਾ ਸਰਪੰਚ ਚੁਣਿਆ ਇੱਕ ਸ਼ਰਾਬੀ ਤੇ ਕਬਾਬੀ, ਜਿਹਦੇ ਖਿਲਾਫ 18-18 ਪਰਚੇ ਦਰਜ ਨੇ। ਸੋ ਕਹਿਣ ਤੋਂ ਭਾਵ ਇਹ ਹੈ ਵੀ ਭੁਲੇਖੇ 'ਚ ਨਾ ਕਿਤੇ ਰਹਿ ਜੀਂ ਵੀ ਤੂੰ ਪਿੰਡਾਂ ਦੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਵੋਟਾਂ ਪਵਾ ਲਏਗਾ ਤੇ ਤੈਨੂੰ ਬਖਸ਼ ਦਿੱਤਾ ਜਾਏਗਾ। ਬਿਲਕੁਲ ਨਹੀਂ ਹੋਏਗਾ ਇਦਾਂ। ਇਹ ਆਪਣੇ ਦਿਲ ਚੋਂ ਭੁਲੇਖਾ ਕੱਢ ਦੇ। ਤੇਰਾ ਮੈਂ ਦਿਆਂਗਾ ਜ਼ਮਾਨੇ 'ਚ ਜਲੂਸ ਕੱਢ। ਇਹ ਨੋਟ ਕਰ ਲੈ ਧਿਆਨ ਨਾਲ ਮੇਰੀ ਗੱਲ, ਠੀਕ ਹੈ? ਤੇਰੇ ਮੁੰਡੇ ਦੇ ਖਿਲਾਫ ਗੁਰਦਾਸਪੁਰ 'ਚ ਵੀ ਪਰਚਾ ਦਰਜ ਹੋ ਗਿਆ ਚਿੱਟੇ ਦਾ, ਤੇ ਸਾਰਾ ਪਿੰਡ ਤੂੰ ਚਿੱਟਾ ਵੇਚ ਵੇਚ ਕਰ ਦਿੱਤਾ ਖਰਾਬ। ਤੇ ਤੇਰਾ ਵੀ ਜਿਹੜਾ ਤੂੰ ਇੱਥੇ ਬਣਾ ਰਿਹਾ ਨਾ ਮਹਿਲ ਮਨਾਰੇ, ਤੇ ਜਿਹੜਾ ਲੋਕਾਂ ਨੂੰ ਡਰਾ ਧਮਕਾ ਕੇ ਤੂੰ ਆਪਣੇ ਨਾਂ ਦੀ ਜਗ੍ਹਾ ਪੈਦਾ ਕਰ ਰਿਹਾ, ਤੇ ਤੇਰੀਆਂ ਜਗ੍ਹਾ ਜੁਗਾ ਰਹਿ ਜਾਣੀ ਇੱਥੇ, ਤੇ ਤੈਨੂੰ ਬਣਾਵਾਂਗਾ ਮੈਂ ਬੰਦੇ ਦਾ ਪੁੱਤ। ਇਹ ਨੋਟ ਕਰ ਲੈ ਮੇਰੀ ਧਿਆਨ ਨਾਲ ਗੱਲ। ਤੇ ਚਿੱਟਾ ਵੇਚ ਵੇਚ ਕੇ ਸਾਰਾ ਪਿੰਡ ਕਰਤਾ ਖਰਾਬ।
ਓਏ।
ਤੇ ਮੇਰੀ ਸੁਣ ਲੈ ਗੱਲ ਧਿਆਨ ਨਾਲ, ਤੇਰੇ ਤੇ ਉਹ ਸਖਤ ਕਾਰਵਾਈ ਕਰਾਂਗਾ, ਤੇਰੀਆਂ ਪੁਸ਼ਤਾਂ ਯਾਦ ਕਰਨਗੀਆਂ ਪਿੰਡ ਦੇ ਵਿੱਚ ਜਿਹੜੀ ਦਹਿਸ਼ਤ ਪਾਈ ਹੈ। ਜੇ ਤੂੰ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾਂ ਪਿੰਡ ਦੇ ਵਿੱਚ ਕਿਸੇ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ, ਤੇਰੇ ਨਾਲ ਉਹ ਹਸ਼ਰ ਕੀਤਾ ਜਾਏਗਾ ਕਾਨੂੰਨੀ ਤੌਰ ਤੇ ਕਿ ਤੇਰੀ ਆਉਣ ਵਾਲੀਆਂ ਪੁਸ਼ਤਾਂ ਯਾਦ ਕਰਨਗੀਆਂ ਵੀ ਤੂੰ ਕਿਸੇ ਪਿੰਡ ਦੇ ਵਿੱਚ ਸਰਪੰਚ ਹੁੰਦਾ ਸੀਗਾ।
ਤੇ ਮੈਂ ਉਹ ਇਸ ਪਿੰਡ ਦੇ ਵਿਅਕਤੀ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਪਿੰਡ ਦਾ ਸਰਪੰਚ ਚੁਣਿਆ ਇੱਕ ਸ਼ਰਾਬੀ ਤੇ ਕਬਾਬੀ, ਜਿਹਦੇ ਖਿਲਾਫ 18-18 ਪਰਚੇ ਦਰਜ ਨੇ। ਸੋ ਕਹਿਣ ਤੋਂ ਭਾਵ ਇਹ ਹੈ ਵੀ ਭੁਲੇਖੇ 'ਚ ਨਾ ਕਿਤੇ ਰਹਿ ਜੀਂ ਵੀ ਤੂੰ ਪਿੰਡਾਂ ਦੇ ਲੋਕਾਂ ਨੂੰ ਡਰਾ ਕੇ, ਧਮਕਾ ਕੇ ਵੋਟਾਂ ਪਵਾ ਲਏਗਾ ਤੇ ਤੈਨੂੰ ਬਖਸ਼ ਦਿੱਤਾ ਜਾਏਗਾ। ਬਿਲਕੁਲ ਨਹੀਂ ਹੋਏਗਾ ਇਦਾਂ। ਇਹ ਆਪਣੇ ਦਿਲ ਚੋਂ ਭੁਲੇਖਾ ਕੱਢ ਦੇ। ਤੇਰਾ ਮੈਂ ਦਿਆਂਗਾ ਜ਼ਮਾਨੇ 'ਚ ਜਲੂਸ ਕੱਢ। ਇਹ ਨੋਟ ਕਰ ਲੈ ਧਿਆਨ ਨਾਲ ਮੇਰੀ ਗੱਲ, ਠੀਕ ਹੈ? ਤੇਰੇ ਮੁੰਡੇ ਦੇ ਖਿਲਾਫ ਗੁਰਦਾਸਪੁਰ 'ਚ ਵੀ ਪਰਚਾ ਦਰਜ ਹੋ ਗਿਆ ਚਿੱਟੇ ਦਾ, ਤੇ ਸਾਰਾ ਪਿੰਡ ਤੂੰ ਚਿੱਟਾ ਵੇਚ ਵੇਚ ਕਰ ਦਿੱਤਾ ਖਰਾਬ। ਤੇ ਤੇਰਾ ਵੀ ਜਿਹੜਾ ਤੂੰ ਇੱਥੇ ਬਣਾ ਰਿਹਾ ਨਾ ਮਹਿਲ ਮਨਾਰੇ, ਤੇ ਜਿਹੜਾ ਲੋਕਾਂ ਨੂੰ ਡਰਾ ਧਮਕਾ ਕੇ ਤੂੰ ਆਪਣੇ ਨਾਂ ਤੇ ਜਗ੍ਹਾ ਪੈਦਾ ਕਰ ਰਿਹਾ, ਤੇ ਤੇਰੀਆਂ ਜਗ੍ਹਾ ਜੁਗਾ ਰਹਿ ਜਾਣੀ ਇੱਥੇ, ਤੇ ਤੈਨੂੰ ਬਣਾਵਾਂਗਾ ਮੈਂ ਬੰਦੇ ਦਾ ਪੁੱਤ। ਇਹ ਨੋਟ ਕਰ ਲੈ ਮੇਰੀ ਧਿਆਨ ਨਾਲ ਗੱਲ। ਤੇ ਭੁਲੇਖੇ 'ਚ ਨਾ ਆ ਕੇ ਆਪਣੇ ਆਪ ਤੇ ਸ਼ਰਾਬ ਦੇ ਤੇ ਆਪਣੇ ਮੁੰਡੇ ਦੇ, ਤੇ ਚਿੱਟਾ ਵੇਚ ਵੇਚ ਕੇ ਸਾਰਾ ਪਿੰਡ ਕਰਤਾ ਖਰਾਬ।
ਓਏ।
ਤੇ ਮੇਰੀ ਸੁਣ ਲੈ ਗੱਲ ਧਿਆਨ ਨਾਲ, ਤੇਰੇ ਤੇ ਉਹ ਸਖਤ ਕਾਰਵਾਈ ਕਰਾਂਗਾ, ਤੇਰੀਆਂ ਪੁਸ਼ਤਾਂ ਯਾਦ ਕਰਨਗੀਆਂ ਪਿੰਡ ਦੇ ਵਿੱਚ ਜਿਹੜੀ ਦਹਿਸ਼ਤ ਪਾਈ ਹੈ। ਜੇ ਤੂੰ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾਂ ਪਿੰਡ ਦੇ ਵਿੱਚ ਕਿਸੇ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ, ਤੇਰੇ ਨਾਲ ਉਹ ਹਸ਼ਰ ਕੀਤਾ ਜਾਏਗਾ ਕਾਨੂੰਨੀ ਤੌਰ ਤੇ ਕਿ ਤੇਰੀ ਆਉਣ ਵਾਲੀਆਂ ਪੁਸ਼ਤਾਂ ਯਾਦ ਕਰਨਗੀਆਂ ਵੀ ਤੂੰ ਕਿਸੇ ਪਿੰਡ ਦੇ ਵਿੱਚ ਸਰਪੰਚ ਹੁੰਦਾ ਸੀਗਾ। ਤੇ ਮੈਂ ਉਹ ਇਸ ਪਿੰਡ ਦੇ ਵਿਅਕਤੀ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਪਿੰਡ ਦਾ ਸਰਪੰਚ ਚੁਣਿਆ ਇੱਕ ਸ਼ਰਾਬੀ ਤੇ ਕਬਾਬੀ, ਜਿਹਦੇ ਖਿਲਾਫ 18-18 ਪਰਚੇ ਦਰਜ ਨੇ। ਸੋ ਕਹਿਣ ਤੋਂ ਭਾਵ ਇਹ ਹੈ ਵੀ ਭੁਲੇਖੇ 'ਚ ਨਾ ਕਿਤੇ ਰਹਿ ਜੀਂ ਵੀ ਤੂੰ ਪਿੰਡਾਂ ਦੇ ਲੋਕਾਂ ਨੂੰ ਡਰਾ ਕੇ, ਧਮਕਾ ਕੇ ਵੋਟਾਂ ਪਵਾ ਲਏਗਾ ਤੇ ਤੈਨੂੰ ਬਖਸ਼ ਦਿੱਤਾ ਜਾਏਗਾ। ਬਿਲਕੁਲ ਨਹੀਂ ਹੋਏਗਾ ਇਦਾਂ। ਇਹ ਆਪਣੇ ਦਿਲ ਚੋਂ ਭੁਲੇਖਾ ਕੱਢ ਦੇ। ਤੇਰਾ ਮੈਂ ਦਿਆਂਗਾ ਜ਼ਮਾਨੇ 'ਚ ਜਲੂਸ ਕੱਢ। ਇਹ ਨੋਟ ਕਰ ਲੈ ਧਿਆਨ ਨਾਲ ਮੇਰੀ ਗੱਲ, ਠੀਕ ਹੈ? ਤੇਰੇ ਮੁੰਡੇ ਦੇ ਖਿਲਾਫ ਗੁਰਦਾਸਪੁਰ 'ਚ ਵੀ ਪਰਚਾ ਦਰਜ ਹੋ ਗਿਆ ਚਿੱਟੇ ਦਾ, ਤੇ ਸਾਰਾ ਪਿੰਡ ਤੂੰ ਚਿੱਟਾ ਵੇਚ ਵੇਚ ਕਰ ਦਿੱਤਾ ਖਰਾਬ। ਤੇ ਤੇਰਾ ਵੀ ਜਿਹੜਾ ਤੂੰ ਇੱਥੇ ਬਣਾ ਰਿਹਾ ਨਾ ਮਹਿਲ ਮਨਾਰੇ, ਤੇ ਜਿਹੜਾ ਲੋਕਾਂ ਨੂੰ ਡਰਾ ਧਮਕਾ ਕੇ ਤੂੰ ਆਪਣੇ ਨਾਂ ਤੇ ਜਗ੍ਹਾ ਪੈਦਾ ਕਰ ਰਿਹਾ, ਤੇ ਤੇਰੀਆਂ ਜਗ੍ਹਾ ਜੁਗਾ ਰਹਿ ਜਾਣੀ ਇੱਥੇ, ਤੇ ਤੈਨੂੰ ਬਣਾਵਾਂਗਾ ਮੈਂ ਬੰਦੇ ਦਾ ਪੁੱਤ। ਇਹ ਨੋਟ ਕਰ ਲੈ ਮੇਰੀ ਧਿਆਨ ਨਾਲ ਗੱਲ। ਤੇ ਭੁਲੇਖੇ 'ਚ ਨਾ ਆ ਕੇ ਆਪਣੇ ਆਪ ਤੇ ਸ਼ਰਾਬ ਦੇ ਤੇ ਆਪਣੇ ਮੁੰਡੇ ਦੇ, ਤੇ ਚਿੱਟਾ ਵੇਚ ਵੇਚ ਕੇ ਸਾਰਾ ਪਿੰਡ ਕਰਤਾ ਖਰਾਬ।